ਤੇ ਟਾਈਲਾਂ ਦੇ ਵਿੱਚ ਡਿਜ਼ਾਈਨ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਣਾ 16 ਬਾਈ 16। ਇਹ ਟਾਇਲ ਆਪਾਂ ਪਾਰਕਿੰਗ ਦੇ ਵਿੱਚ ਲਗਾ ਸਕਦੇ ਹਾਂ, ਪੋਰਚ ਦੇ ਵਿੱਚ ਲਗਾ ਸਕਦੇ ਹਾਂ, ਜਿੱਥੇ ਆਪਾਂ ਗੱਡੀ, ਟਰੈਕਟਰ, ਟਰਾਲੀ ਕੁਛ ਵੀ ਖੜ੍ਹਾ ਕਰਨਾ। ਆਪਣੀ ਟਾਇਲ ਦੀ ਬਈ ਗਰੰਟੀ ਹੋਊਗੀ, ਜਿਹੜੀ ਵੀ ਤੁਸੀਂ ਲਾਓਗੇ 1% ਵੀ ਟਾਇਲ ਪਾਣੀ ਨਹੀਂ ਸੋਕੂਗੀ। ਲਾਈਫ ਟਾਈਮ ਦੇ ਵਿੱਚ ਕਲਰ ਫੇਡ ਹੁੰਦਾ ਤਾਂ ਆਪਣੀ ਗਰੰਟੀ ਹੋਊ। ਇਸ ਤੋਂ ਬਿਨਾਂ ਤੁਹਾਨੂੰ ਆਪਾਂ ਦਿਖਾਉਣੇ ਆ 2 ਬਾਈ 2 ਟਾਇਲ, ਜੋ ਆਪਾਂ ਕਮਰੇ ਵਗੈਰਾ 'ਚ ਲਗਾਉਣੇ ਆ। ਇਹ ਆ ਜਾਣਗੇ ਫੁੱਲ ਬੋਡੀ। 2 ਬਾਈ 2 ਦਾ ਫੁੱਲ ਬੋਡੀ ਦੇ ਵਿੱਚ ਆ ਜਾਣਗੇ ਡਿਜ਼ਾਈਨ, ਗਲੋਸੀ ਦੇ ਵਿੱਚ। ਇਸ ਤੋਂ ਬਿਨਾਂ ਇਹ ਡਬਲ ਚਾਰਜ ਆ ਜਾਏਗਾ 2 ਬਾਈ 2। ਕਲਰ ਤੁਸੀਂ ਦੇਖ ਸਕਦੇ ਹੋ, ਕੁਆਲਿਟੀ ਸਾਰੀ ਇੱਕ ਨੰਬਰ ਹੋਊ, ਪ੍ਰੀਮੀਅਮ ਦੀ ਟਾਇਲ ਹੋਊ। 2 ਬਾਈ 2 ਡਬਲ ਚਾਰਜ ਰੇਸੇ ਦੇ ਵਿੱਚ ਮਿਲ ਜਾਣੀ ਹੈ। ਇਹ ਆ ਗਈ 2 ਬਾਈ 2 ਮੈਟ। ਮੈਟ ਦੇ ਵਿੱਚ ਆਪਾਂ ਨੂੰ ਬਹੁਤ ਸਾਰੇ ਡਿਜ਼ਾਈਨ ਮਿਲ ਜਾਣਗੇ। ਜਿਹੜੀ 2 ਬਾਈ 2 ਦੀ ਟਾਇਲ ਆ ਬਾਈ, ਆਪਣੇ ਕੋਲੇ 25 ਰੁਪਏ ਫੁੱਟ ਤੋਂ ਸਟਾਰਟਿੰਗ ਹੋ ਜੂ, ਵਧੀਆ ਕੁਆਲਿਟੀ ਦੀਆਂ। ਆਪਣਾ ਸ਼ੋਰੂਮ ਆ ਜਿਹੜਾ ਬਰਨਾਲਾ ਕਚਹਿਰੀ ਗੇਟ ਨੰਬਰ 3 ਦੇ ਬਿਲਕੁਲ ਸਾਹਮਣੇ। ਇਸ ਤੋਂ ਬਿਨਾਂ ਇਹ ਦੇਖ ਸਕਦੇ ਹੋ ਮੈਟ 2 ਬਾਈ 2, ਇਹ ਫੁੱਲ ਬੋਡੀ ਦੇ ਵਿੱਚ ਮੈਟ ਆ ਜਾਏਗਾ। ਇਹਨੂੰ ਆਪਾਂ ਪੋਰਚ 'ਚ ਲਾ ਸਕਦੇ ਹਾਂ, ਵਿਹੜੇ ਦੇ ਵਿੱਚ ਲਾ ਸਕਦੇ ਹਾਂ, ਛੱਤ ਦੇ ਉੱਪਰ ਲਾ ਸਕਦੇ ਹਾਂ। ਇਸ ਤੋਂ ਬਿਨਾਂ ਵੀਰੇ ਆਪਣੇ ਕੋਲੇ ਆ ਜਾਏਗਾ 32 ਬਾਈ 32 ਡਬਲ ਚਾਰਜ। ਇਸ ਦੀ ਤੁਸੀਂ ਥਿਕਨੈਸ ਦੇਖੋਗੇ ਤਾਂ ਤੁਹਾਨੂੰ ਵੀਡੀਓ 'ਚ ਤਾਂ ਪਤਾ ਨਹੀਂ ਚੱਲਣਾ, 11 ਤੇ 12 mm ਹੋਊਗੀ, ਬਹੁਤ ਮੋਟਾਈ ਦੇ ਵਿੱਚ ਹੈ। ਇਹਦਾ ਰੇਟ ਸਿਰਫ 38 ਰੁਪਏ ਫੁੱਟ ਹੈ, ਕੁਆਲਿਟੀ ਬਹੁਤ ਵਧੀਆ ਹੋਊ। ਇਸ ਤੋਂ ਬਿਨਾਂ ਡਬਲ ਚਾਰਜ ਪਲੇਨ ਦੇ ਵਿੱਚ ਆਜੂ, ਰੇਸੇ ਦੇ ਵਿੱਚ ਮਿਲ ਜੂ 32 ਬਾਈ 32। ਕਲਰ ਆਪਾਂ ਨੂੰ ਵਧੀਆ ਮਿਲ ਜਾਣਗੇ ਵੀਰੇ। ਇਸ ਤੋਂ ਬਿਨਾਂ 2 ਬਾਈ 4 ਡਬਲ ਚਾਰਜ ਦੇ ਵਿੱਚ ਮਿਲ ਜਾਣੀ ਹੈ। ਇਸ ਤੋਂ ਬਿਨਾਂ ਤੁਹਾਨੂੰ ਦਿਖਾਉਣਾ ਡਿਜੀਟਲ ਦੇ ਵਿੱਚ 2 ਬਾਈ 4।
ਇਹ ਡਿਜੀਟਲ ਦੇ ਵਿੱਚ ਆ ਜਾਣਗੀਆਂ। 2x4 ਦੀ ਟਾਇਲ ਆਪਣੇ ਕੋਲੇ 27 ਰੁਪਏ ਫੁੱਟ ਤੋਂ ਸ਼ੁਰੂ ਹੋ ਜਾਣੀ ਆ। ਜਿਹੜੀ ਇਹ ਤੁਸੀਂ ਦੇਖ ਰਹੇ ਹੋ, ਇਹ 35 ਰੁਪਏ ਫੁੱਟ ਹੈ। ਬਾਕੀ ਮਾਣ ਤਾਣ ਮੌਕੇ 'ਤੇ ਹੋ ਜਾਊਗਾ। ਕੁਆਲਿਟੀ ਇੱਕ ਨੰਬਰ ਹੋਊਗੀ। ਇਹ ਸਾਰੇ ਐਂਡਲੈਸ ਪੀਸ ਹੋਣਗੇ, ਜਿਵੇਂ ਵਾਈਟ ਵਾਲਾ। ਇਸ ਤੋਂ ਬਿਨਾਂ ਇਹ ਦੇਖ ਸਕਦੇ ਹੋ। ਇਸ ਤੋਂ ਬਿਨਾਂ ਤੁਹਾਨੂੰ ਦਿਖਾਉਣੇ ਆ ਸੈਰਾਜੋਤ ਦੇ ਵਿੱਚ। ਇਹ ਦੇਖ ਸਕਦੇ ਹੋ 2x4, ਇਹ ਸੇਮ ਗਲੋਸੀ ਕਲਰ ਹੋਏਗਾ ਤੇ ਉੱਪਰ ਇਹਦੇ ਨਾਲ ਬਿਲਕੁਲ ਮੈਟ ਆਏਗਾ। ਜਿਵੇਂ ਆਪਾਂ ਬਾਥਰੂਮ ਦੇ ਵਿੱਚ ਕਨਸੈਪਟ ਬਣਾਉਣੇ ਆ ਜਾਂ ਅੰਦਰ ਬਾਹਰ ਲਗਾਉਣੇ ਆ, ਤਾਂ ਮੈਟ ਤੇ ਗਲੋਸੀ ਬਿਲਕੁਲ ਸੇਮ ਕਲਰ ਮਿਲ ਜਾਣਗੇ। ਇਸੇ ਤਰ੍ਹਾਂ ਇਹ ਪੀਸ ਆ ਜਾਏਗਾ। 2x4 ਦੇ ਵਿੱਚ ਘੱਟੋ ਘੱਟ ਆਪਣੇ ਕੋਲੇ ਸੈਰਾਜੋਤ ਦੇ 100 150 ਡਿਜ਼ਾਈਨ ਤੋਂ 150 ਦੇ ਕਰੀਬ ਡਿਜ਼ਾਈਨ ਆਪਾਂ ਨੂੰ ਮਿਲ ਜਾਣਗੇ। ਇਹ ਦੇਖ ਸਕਦੇ ਹੋ, ਇਹਨਾਂ ਨੂੰ ਆਪਾਂ ਬਾਥਰੂਮ 'ਚ ਵੀ ਯੂਜ਼ ਕਰ ਸਕਦੇ ਹਾਂ ਤੇ ਫਲੋਰ 'ਤੇ ਵੀ। ਗਲੋਸੀ ਤੇ ਮੈਟ ਸੇਮ ਕਨਸੈਪਟ ਹੋਣਗੇ। ਇਹ ਗਲੋਸੀ ਆ ਜਾਏਗਾ, ਇਹ ਵਾਲਾ ਮੈਟ ਆ ਜਾਏਗਾ। ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇਸ 'ਤੇ ਹੁਣ ਆਪਾਂ ਡੇਲੀ ਵੀਡੀਓ ਟਾਇਲ ਦੀ ਪਾਇਆ ਕਰਾਂਗੇ। ਇਸ ਤੋਂ ਬਿਨਾਂ ਤੁਹਾਨੂੰ ਹੋਰ ਹਾਈਲਾਈਟਰ ਪੀਸ ਦਿਖਾਉਣੇ ਆ। ਇਹ ਆ ਜਾਣਗੇ ਕਾਰਵਿੰਗ ਦੇ ਵਿੱਚ ਗਲੋਸਟਰ ਪੀਸ। ਇਹਨਾਂ ਨੂੰ ਤੁਸੀਂ ਜੇ ਦੇਖੋਗੇ, ਇੱਥੇ ਨਿਗਾਹ ਮਾਰੋ, ਕਾਰਵਿੰਗ ਵੀ ਦੇਖੀ ਤਾਂ ਇਹ ਉੱਪਰ ਉੱਠਵਾਂ ਹਾਈਲਾਈਟਰ ਦੀ ਪੰਚ ਦੀ ਤਰ੍ਹਾਂ ਕਾਰਵਿੰਗ ਹੈ, ਇਸ ਨੂੰ ਗਲੋਸਟਰ ਕਹਿ ਦਿੰਦੇ ਆ। ਡਿਜ਼ਾਈਨ ਆਪਾਂ ਨੂੰ ਵਾਧੂ ਮਿਲ ਜਾਣਗੇ। ਇਹ ਵਾਈਟ ਦੇ ਵਿੱਚ ਆ ਜਾਏਗਾ। ਬਾਥਰੂਮ ਦੇ ਵਿੱਚ ਵੀ ਯੂਜ ਵੀ ਕਰ ਸਕਦੇ ਹਾਂ ਤੇ ਫਲੋਰ ਦੇ ਵਿੱਚ ਕਰ ਸਕਦੇ ਹਾਂ। ਸਾਰਾ ਮੈਟ ਕਨਸੈਪਟ ਹੋਏਗਾ। ਜਿਹੜੀ ਕੁਆਲਿਟੀ ਤੁਹਾਨੂੰ ਆਪਣੇ ਕੋਲੋਂ ਮਿਲ ਜੂ, ਉਹ ਤੁਹਾਨੂੰ ਹੋਰ ਕਿਤੇ ਨਹੀਂ ਮਿਲੇਗੀ, ਨਾ ਹੀ ਤੁਹਾਨੂੰ ਇੰਨੇ ਕਿਤੇ ਡਿਜ਼ਾਈਨ ਮਿਲਣਗੇ। ਬਾਕੀ ਨੰਬਰ ਵੀਡੀਓ ਦੇ ਵਿੱਚ ਦਿੱਤਾ ਹੋਇਆ, ਕੋਈ ਵੀ ਕੁਛ ਪੁੱਛਣਾ ਤਾਂ ਸਾਡੇ ਨਾਲ ਕੰਟੈਕਟ ਕਰ ਸਕਦਾ। ਦੇਖ ਸਕਦੇ ਹੋ ਸਾਰੇ ਮੈਟ ਨੇ। ਇਸ ਤੋਂ ਬਿਨਾਂ ਇੱਧਰ ਹੋਰ ਬਹੁਤ ਸਾਰੇ ਡਿਜ਼ਾਈਨ ਮਿਲ ਜਾਣਗੇ ਆਪਾਂ ਨੂੰ ਗਲੋਸੀ ਦੇ ਵਿੱਚ ਤੇ ਮੈਟ ਦੇ ਵਿੱਚ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਤਾਂ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।